ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਜਲੰਧਰ ਵੈਸਟ ਦੇ ਵਿੱਚ ਜਿਹੜਾ ਇਸ ਟਾਈਮ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ BJP ਗੱਲ ਕਰਦੇ ਤੇ BJP party ਵੱਲੋਂ ਸਮੂਹ ਲੀਡਰਸ਼ਿਪ ਵੀ ਜਲੰਧਰ ਵਿੱਚ ਆਉਣਾ ਜਾਣਾ ਸ਼ੁਰੂ ਕਰਤਾ। ਤੇ ਇਸ ਤੇ ਗੱਲ ਕਰਦੇ ਹਾਂ ਜ਼ਿਲ੍ਹਾ ਜਲੰਧਰ ਦੇ BJP ਦੇ SC ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਬਾਦਲ ਜੀ ਮੇਰੇ ਨਾਲ ਮੌਜੂਦ ਹੈ। ਕਿਸ ਤਰ੍ਹਾਂ ਦੀ, ਕਿਉਂਕਿ ਇਹ ਜਿਹੜਾ ਇਲਾਕਾ ਆ ਉਹ SC ਆਖਰੀ ਸੀਟ ਹੈ, ਤੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ। ਸਰ, Sheetal Angural BJP ਦੇ ਉਮੀਦਵਾਰ ਬਣਾਂਗੇ ਇੱਥੇ ਜਿਮਨੀ ਚੋਣ ਵਾਸਤੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਇਸ ਸਮੇਂ ਬਸਤੀਆਂ ਦੇ ਬਣੇ ਤੇ ਕੀ ਮੁੱਦਾ ਇੱਥੇ ਜ਼ਿਆਦਾ ਚੱਲਦਾ ਹੈ?
ਇਸ ਵੇਲੇ ਇੱਥੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ ਔਰ Sheetal Angural ਜੀ ਪਹਿਲਾਂ ਜੋ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਔਰ ਉਹ ਛੱਡ ਕੇ ਕਿਉਂ ਆਏ, ਉਸ ਦਾ ਕਾਰਨ ਇਹ ਸੀ ਜੋ ਆਮ ਆਦਮੀ ਪਾਰਟੀ ਨੇ ਮੁੱਦਿਆਂ ਵਾਸਤੇ ਆਪਣੇ ਜੋ ਵਾਅਦੇ ਕੀਤੇ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਕੋਈ ਲੇਡੀਜ਼ ਨੂੰ ਆਖਿਆ ਸੀ ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਦੇਵਾਂਗੇ ਔਰ ਪੈਨਸ਼ਨਾਂ ਵਿੱਚ ਵਾਧਾ ਕਰਾਂਗੇ ਔਰ ਹਰੇਕ ਬੰਦੇ ਨੂੰ ਨੌਕਰੀ ਦੇਵਾਂਗੇ ਸਰਕਾਰੀ, ਇਸ ਦਾ ਕੋਈ ਉਹਨਾਂ ਦਾ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਉਹ ਛੱਡ ਕੇ ਆਏ। ਉਹ ਕੱਲ੍ਹ ਵੀ ਅਸੀਂ ਡੋਰ ਟੂ ਡੋਰ ਕੀਤਾ ਸਾਰਾ ਇਲਾਕੇ ਵਿੱਚ ਔਰ ਥਾਂ ਥਾਂ ਕੂੜੇ ਢੇਰ ਲੱਗੇ ਆ, ਸੀਵਰੇਜ ਬੰਦ ਪਏ ਆ। ਉਹ ਕੋਈ ਇਹਨਾਂ ਕੋਲ ਮੁੱਦਾ ਹੈ ਨਹੀਂ ਜਿਸ ਕਰਕੇ ਇਹ ਇਲੈਕਸ਼ਨ ਵਿੱਚ ਖੜ੍ਹੇ ਹੋਏ ਆ। ਅਸੀਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪ੍ਰਤਿਆਸ਼ੀ ਸਾਡਾ ਖੜ੍ਹਾ Sheetal Angural ਜੀ, ਉਸ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦਾ ਕਾਰਨ ਇਹੀ ਆ ਕਿਉਂਕਿ ਉਹਨਾਂ ਨੇ ਪਹਿਲਾਂ ਵੀ ਆਪਣੇ ਇਲਾਕੇ ਵਿੱਚ ਵਿਕਾਸ ਕੀਤਾ ਹੈ, ਹੁਣ ਅਗਾਂਹ ਵੀ ਵਿਕਾਸ ਕਰਨਗੇ। ਇਸ ਉਮੀਦ ਨੂੰ ਮੁੱਦੇ ਨੂੰ ਲੈ ਕੇ ਅਸੀਂ ਉਹਨਾਂ ਨੂੰ ਆਪਾਂ ਚੋਣ ਲੜਾ ਰਹੇ ਹਾਂ Sheetal Angural।
ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਆ, ਕਿਸ ਤਰ੍ਹਾਂ ਦੇਖਦੇ ਹੋ? ਅਗਰ ਸੈਂਟਰ 'ਚ ਮੋਦੀ ਸਰਕਾਰ ਹੈ ਤੇ ਅਗਰ ਜਲੰਧਰ ਤੋਂ ਹੀ ਭਾਜਪਾ ਦਾ ਉਮੀਦਵਾਰ MLA ਬਣਦਾ ਤਾਂ ਲੱਗਦਾ ਵੀ ਜਲੰਧਰ ਦੀ ਨੁਹਾਰ ਬਦਲ ਸਕਦੀ ਤੇ ਨਸ਼ੇ ਦਾ ਜਿਹੜਾ ਬਾਰ-ਬਾਰ ਗੱਲ ਕੀਤੀ ਹੈ, ਨਸ਼ੇ ਦਾ ਵੀ ਖਾਤਮਾ ਤੇ ਹੋ ਸਕਦਾ।
ਹਾਂਜੀ, ਇਸ ਮੁੱਦੇ ਨੂੰ ਲੈ ਕੇ ਜੀ ਅਸੀਂ ਆਪਣੇ ਕਮੇਟੀਆਂ ਵੀ ਗਠਿਤ ਕੀਤੀਆਂ ਔਰ ਅੱਜ ਵੀ ਸਾਡੀ ਮੀਟਿੰਗ ਸੀ ਇਸ ਮੁੱਦੇ ਨੂੰ ਲੈ ਕੇ ਔਰ ਜੋ ਥਾਂ ਥਾਂ ਨਸ਼ਾ ਵਿਕ ਰਿਹਾ ਉਸ ਨੂੰ ਨੱਥ ਪਾਉਣ ਵਾਸਤੇ ਅਸੀਂ ਆਪਣੇ ਉਮੀਦਵਾਰ Sheetal Angural ਜੀ ਨੂੰ ਖੜ੍ਹਾ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹ ਹਰੇਕ ਤਰ੍ਹਾਂ ਦਾ ਜੋ ਨਸ਼ਾ ਹੈ ਇਲਾਕੇ ਵਿੱਚ ਵਿਕ ਰਿਹਾ ਉਸ ਨੂੰ ਨੱਥ ਪਾਉਣਗੇ। ਔਰ ਜੋ ਇਹ ਇਲੈਕਸ਼ਨ ਹੈ, ਆਪ ਜੀ ਨੂੰ ਪਤਾ ਹੀ MLA election ਹੈ, ਇਸ ਦਾ ਨਾ ਤਾਂ ਕੋਈ ਉੱਪਰ ਸੈਂਟਰ ਵਿੱਚ ਕੋਈ ਫਾਇਦਾ ਹੈ ਔਰ ਨਾ ਕੋਈ ਇਸ ਜੋ ਪਹਿਲਾਂ ਹੀ ਸਰਕਾਰ ਬਣ ਚੁੱਕੀ ਹੈ। ਔਰ ਕਿਉਂਕਿ ਇੱਥੋਂ ਦੇ MP ਨੇ ਆਪਣੇ ਅਸਤੀਫਾ ਦਿੱਤਾ ਸੀਗਾ, ਉਸ ਤੋਂ ਬਾਅਦ ਇਹ ਜੋ MLA election ਹੈ ਇਹ ਦੁਬਾਰਾ ਜੋ ਸਾਡੇ ਉਮੀਦਵਾਰ ਸੀ ਉਹਨਾਂ ਨੇ ਪਾਰਟੀ ਛੱਡ ਕੇ ਇੱਧਰ ਆਏ ਆ ਅਤੇ ਤਾਂ ਕਰਕੇ ਇਹ ਇਲੈਕਸ਼ਨ ਹੋ ਰਿਹਾ। ਔਰ ਅਸੀਂ ਇਸ ਇਲਾਕੇ ਨੂੰ ਨੁਹਾਰ ਬਦਲਣ ਵਾਸਤੇ ਬੇਨਤੀ ਕਰਦੇ ਹਾਂ ਆਪਣੇ ਘਰ ਘਰ ਸਾਰੇ ਆਪਣੇ ਇਲਾਕੇ ਨਿਵਾਸੀਆਂ ਨੂੰ, ਅਗਰ ਆਪ ਜੀ ਨੇ ਇੱਥੋਂ ਨਸ਼ਾ ਮੁਕਤ ਕਰਾਉਣਾ ਹੈ ਜਾਂ ਇਸ ਇਲਾਕੇ ਦੀ ਜੋ ਡਿਵੈਲਪਮੈਂਟ ਕਰਾਉਣੀ ਹੈ, ਕਿਉਂਕਿ ਨਰਿੰਦਰ ਭਾਈ ਮੋਦੀ ਜੀ ਨੇ, ਸਾਡੇ ਪ੍ਰਧਾਨ ਮੰਤਰੀ ਜੀ ਨੇ ਪਹਿਲਾਂ ਹੀ ਕਾਫੀ ਕਰੋੜਾਂ ਰੁਪਈਆ ਇੱਥੇ ਭੇਜਿਆ ਹੋਇਆ ਸਮਾਰਟ ਸਿਟੀ ਵਾਸਤੇ, ਉਹ ਕਿਤੇ ਕੋਈ ਪੈਸਾ ਨਹੀਂ ਲੱਗਾ। ਉਹ ਅਸੀਂ ਇਸ ਮੁੱਦੇ ਨੂੰ ਵੀ ਮੂਹਰੇ ਰੱਖਿਆ ਹੋਇਆ ਹੈ ਵੀ ਇਸ ਜੋ ਸਮਾਰਟ ਸਿਟੀ ਵਾਸਤੇ ਪ੍ਰਧਾਨ ਮੰਤਰੀ ਜੀ ਨੇ ਪੈਸੇ ਭੇਜੇ ਸਨ, ਉਹ ਕਿੱਥੇ ਲਗਾਏ ਹੈ, ਕਿੱਥੇ ਡੋਨੇਟ ਕੀਤੀ ਹੈ। ਉਹ ਸਾਡਾ ਮੇਨ ਮੁੱਦਾ ਇਹੀ ਹੈ ਕਿ ਇੱਥੋਂ ਆਪਾਂ ਨਸ਼ਾ ਮੁਕਤ ਕਰਾਉਣਾ ਹੈ ਆਪਣੇ ਇਲਾਕੇ ਨੂੰ ਔਰ ਇਸ ਕਰਕੇ ਬੇਨਤੀ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਡੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਨੂੰ ਭਾਰੀ ਬਹੁਮਤ ਨਾਲ ਇੱਥੋਂ ਜਿਤਾਇਆ ਜਾਵੇ।
ਸੋ ਇਹ ਸਨ ਜ਼ਿਲ੍ਹਾ ਜਲੰਧਰ ਦੇ SC ਮੋਰਚਾ ਦੇ ਪ੍ਰਧਾਨ ਅਜਮੇਰ ਸਿੰਘ ਬਾਦਲ ਜੀ, ਜਿਨ੍ਹਾਂ ਦੱਸਦੀ ਕਿ ਅੱਜ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਪੂਰੇ SC ਸਮਾਜ ਨੇ ਮੋਰਚਾ ਸੰਭਾਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਵੈਸਟ ਹਲਕੇ ਦੇ ਸਮੂਹ SC ਭਾਈਚਾਰੇ ਨੂੰ ਅਪੀਲ ਵੀ ਕੀਤੀ ਹੈ ਕਿ ਸਾਰਾ SC ਭਾਈਚਾਰਾ ਸ਼ੀਤਲ ਅੰਗੁਰਾਲ ਦੇ ਹੱਕ ਵਿੱਚ ਖੜਾ ਹੋ ਕੇ ਉਹਨਾਂ ਨੂੰ ਭਾਰੀ ਬਹੁਮਤ ਜਿਤਾ ਕੇ ਜਲੰਧਰ ਦੀ ਨੁਹਾਰ ਬਦਲਣ ਵਾਸਤੇ ਸ਼ੀਤਲ ਅੰਗੁਰਾਲ ਜਿਹੜੇ BJP ਦੇ ਉਮੀਦਵਾਰ, ਉਹਨਾਂ ਨੂੰ ਜਿਤਾ ਕੇ ਇੱਕ ਫਤਵਾ ਦੇਣ ਤਾਂ ਕਿ ਉਹ ਜਲੰਧਰ ਦੇ ਵਿੱਚ ਨਸ਼ਾ ਤੇ ਜਿਹੜੀ ਹੋਰ ਜਿਹੜੀ ਸੀਵਰੇਜ ਪਾਣੀ ਸਮੱਸਿਆ, ਉਹਨੂੰ ਬਿਲਕੁਲ ਆਂਦੇ ਹੀ ਦੂਰ ਕਰ ਦੇਣ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।